ਤਾਲਾ ਦੇ ਨਾਂ ਤੋਂ, ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਸਾਡੇ ਪ੍ਰਿੰਸੀਪਲ ਸੇਖੋਂ ਸਾਹਿਬ ਦੀ ਲਗਾਤਾਰ ਜਿਹੜੀਆਂ ਕੋਸ਼ਿਸ਼ਾਂ ਹੈ ਤੇ ਨਵ ਚੇਤਨਾ ਵੱਲੋਂ ਜਿਹੜਾ ਲਗਾਤਾਰ ਡਰੱਗਸ ਤੋਂ ਔਰ ਬਾਕੀ ਜਿਹੜੀ ਸਮਾਜਿਕ ਬੁਰਾਈਆਂ ਸਾਡੇ ਵਿੱਚ ਤੇਜ਼ੀ ਨਾਲ ਵੱਧ ਰਹੀਆਂ, ਉਹਨੂੰ ਰੋਕਣ ਦੇ ਲਈ ਜਿਹੜੀ ਬੱਚਿਆਂ ਤੋਂ ਅਸੀਂ ਪਹਿਲ ਕੀਤੀ ਹੈ, ਮੈਂ ਸਮਝਦਾ ਹਾਂ ਕਿ ਇਹ ਸੇਖੋਂ ਸਾਹਿਬ ਦੀ ਤੇ ਇਹਨਾਂ ਦੀ ਟੀਮ ਦੀ ਸਭ ਤੋਂ ਖੂਬਸੂਰਤ ਪਹਿਲ ਇਹੀ ਹੈ, ਕਿਉਂਕਿ ਜਿਹੜੇ ਬੱਚੇ ਨੇ ਅੱਜ, ਅਗਰ ਅਸੀਂ ਇਹਨਾਂ ਨੂੰ ਸਹੀ ਸਿੱਖਿਆ ਦੇਣ ਦੇ ਵਿੱਚ ਕਾਮਯਾਬ ਹੋ ਗਏ ਤੇ ਸਾਡਾ ਭਵਿੱਖ ਜਿਹੜਾ ਉਹ ਖੂਬਸੂਰਤ ਹੋਏਗਾ। ਇੱਕ ਗੱਲ ਸਾਡੇ ਸਭ ਦੇ ਵਿਚਾਰਨ ਦੀ ਹੈ ਪੂਰੇ ਦੇਸ਼ ਦੇ ਲੋਕਾਂ ਲਈ ਕਿ ਬੀਤੇ ਦਿਨੀਂ ਕਲਕੱਤਾ ਦੇ ਵਿੱਚ ਇੱਕ ਮੈਡੀਕਲ ਦੀ ਸਟੂਡੈਂਟ ਜਿਹੜੀ ਡਾਕਟਰ ਹੈ, ਉਹਦੇ ਨਾਲ ਜੋ ਦਰਿੰਦਗੀ ਹੋਈ ਹੈ, ਇਹ ਜਿਹੜੇ ਦਰਿੰਦੇ ਜਿਨ੍ਹਾਂ ਨੇ ਕੰਮ ਕੀਤਾ ਹੈ, ਇਹ ਕਿਤੇ ਗੁਆਂਢੀ ਦੇਸ਼ਾਂ ਚੋਂ ਨਹੀਂ ਇੰਪੋਰਟ ਐਕਸਪੋਰਟ ਹੋਏ। ਇਹ ਸਾਡੇ ਹੀ ਸਮਾਜ ਦੇ ਲੋਕ ਨੇ, ਸਾਡੇ ਹੀ ਵਿੱਚ ਪਲੇ ਬੜ੍ਹੇ ਨੇ, ਲੇਕਿਨ ਕਿਤੇ ਨਾ ਕਿਤੇ ਅਸੀਂ ਇਹਨਾਂ ਨੂੰ ਚੰਗੀ ਤਾਲੀਮ, ਚੰਗੀ ਸੱਭਿਅਤਾ ਦੇਣ ਦੇ ਵਿੱਚ ਨਾਕਾਮ ਰਹੇ। ਇਸ ਲਈ ਮੈਂ ਸਮਝਦਾ ਹਾਂ ਕਿ ਸਭ ਤੋਂ ਪਹਿਲਾਂ ਸਾਨੂੰ ਜ਼ਰੂਰਤ ਹੈ ਉਹਨਾਂ ਜਾਨਵਰਾਂ ਨੂੰ ਸਹੀ ਕਰਨ ਦੀ ਜਿਹੜੇ ਸਾਡੀ ਸਮਾਜਿਕ ਵਿਵਸਥਾ 'ਚ ਹੀ ਪਲ ਰਹੇ ਨੇ ਔਰ ਜਿਨ੍ਹਾਂ ਤੋਂ ਸਾਡੀ ਧੀਆਂ ਭੈਣਾਂ ਨੂੰ ਹੀ ਖਤਰਾ ਹੈ। ਇਸ ਲਈ ਜਦ ਤੱਕ ਅਸੀਂ ਉਹਨਾਂ ਨੂੰ ਸਿੱਧੇ ਰਸਤੇ ਨਹੀਂ ਲੈ ਕੇ ਆਵਾਂਗੇ, ਤਦ ਤੱਕ ਇੱਕ ਖੂਬਸੂਰਤ ਸਮਾਜ ਜਿਹੜਾ ਹੈ ਉਹ ਸਿਰਜਿਆ ਨਹੀਂ ਜਾ ਸਕਦਾ। ਮੈਂ ਅੱਜ ਇਹਨਾਂ ਦੇ ਕੋਲ ਦੂਸਰੀ ਵਾਰ ਆਇਆ, ਸਕੂਲ ਵੀ ਗਿਆ ਇੱਕ ਵਾਰੀ, ਤੇ ਇਹ ਸਾਰੇ ਪ੍ਰਿੰਸੀਪਲ ਸਾਹਿਬਾਨ ਨੂੰ ਬੇਨਤੀ ਕਰਦਾ ਵੀ ਸਾਡਾ ਜਿਹੜਾ ਪ੍ਰਿੰਸੀਪਲ ਹੈ ਤੁਹਾਡੇ ਕੋਲ ਸੇਖੋਂ, ਇੱਕ ਨਮੂਨੇ ਦੇ ਤੌਰ ਤੇ ਖੁਦਾ ਦੀ ਦੇਣ ਹੈ, ਤੇ ਅਗਰ ਇਹਨਾਂ ਦੇ ਨਕਸ਼ੇ ਕਦਮ ਤੇ ਚੱਲਣ ਦੀ ਕੋਸ਼ਿਸ਼ ਕੀਤੀ ਜਾਵੇ ਤੇ ਮੈਂ ਸਮਝਦਾ ਸਿੱਖਿਅਕ ਅਦਾਰੇ ਜਿਹੜੇ ਆ ਉਹ ਇੱਕ ਅੱਛਾ ਰੋਲ ਅਦਾ ਕਰ ਸਕਦੇ ਨੇ।
ਨਵ ਚੇਤਨਾ ਦਾ ਉਡਾਨ 2024 ਅਸੀਂ 2 ਮਹੀਨੇ ਤੋਂ ਲਗਾਤਾਰ ਚਲਾ ਰਹੇ ਹਾਂ। ਅੱਜ ਇਹਦਾ ਜਿਹੜਾ ਫਾਈਨਲ ਰਿਜ਼ਲਟ ਡੇ ਸੀ, ਉਹਦੇ 'ਚ ਪ੍ਰਾਈਜ਼ ਡਿਸਟ੍ਰੀਬਿਊਸ਼ਨ ਸੀ ਤੇ ਸ਼ਾਹੀ ਇਮਾਮ ਜੀ ਪੰਜਾਬ ਜਿਹੜੇ ਅੱਜ ਚੀਫ ਗੈਸਟ ਤੇ ਜ਼ੋਨਲ ਕਮਿਸ਼ਨਰ ਜਸਦੇਵ ਸਿੰਘ ਜੀ ਸੇਖੋਂ ਆਏ ਨੇ। ਤੇ ਮੈਂ ਸਾਰੇ ਬੱਚਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਤੇ ਲਾਈਵ ਆਰਟਿਸਟ ਜਿਹੜੇ ਆਰਟਿਸਟ ਨੇ ਇਹਨਾਂ ਦੇ ਵਿੱਚ ਅੱਜ ਲਾਈਵ ਆਰਟ ਹੋ ਕੇ ਸਮਾਜ ਨੂੰ ਇੱਕ ਸਮਾਜਿਕ ਬੁਰਾਈਆਂ ਦੇ ਖਿਲਾਫ ਜਾਗਰੂਕ ਕੀਤਾ, ਉਹਨਾਂ ਦਾ ਵੀ ਮੈਂ ਧੰਨਵਾਦ ਕਰਨਾ ਚਾਹੁੰਦਾ। ਤੇ ਅੰਦਰ ਪ੍ਰਾਈਜ਼ ਡਿਸਟ੍ਰੀਬਿਊਸ਼ਨ ਚੱਲ ਰਿਹਾ ਤੇ ਸਾਡੇ ਕੋਲ ਵਰਡ ਨਹੀਂ ਹੈ thanks ਦੇ ਤੇ ਪ੍ਰਾਈਜ਼ ਵੀ ਘੱਟ ਨੇ ਵੀ ਜਿੰਨਾ ਵਧੀਆ ਬੱਚਿਆਂ ਦਾ ਵਰਕ ਆ ਵੀ ਓਨਾ ਅਸੀਂ ਉਹਨੂੰ ਐਪਰੀਸ਼ੀਏਟ ਕਰ ਸਕਦੇ ਹਾਂ। ਪਰ ਆਉਣ ਵਾਲੇ ਟਾਈਮ 'ਚ ਮੈਂ ਪ੍ਰੋਮਿਸ ਕਰਦਾ ਵੀ ਨੈਕਸਟ ਟਾਈਮ ਅਸੀਂ ਹੋਰ ਵੀ ਪ੍ਰਾਈਜ਼ ਵੱਡੇ ਵਧੀਆ ਕਰਕੇ ਵੱਧ ਤੋਂ ਵੱਧ ਬੱਚਿਆਂ ਨੂੰ ਅਸੀਂ ਇਹਦੇ ਵਿੱਚ ਕਵਰ ਕਰਾਂਗੇ। ਕਲਚਰ ਪ੍ਰੋਗਰਾਮ ਦੇ ਵਿੱਚ ਜੋ ਸਕੂਲਸ ਨੇ ਤੇਜਵੰਤ ਕਿਟੂ ਅਕੈਡਮੀ ਦੇ ਬੱਚਿਆਂ ਨੇ ਪਾਰਟੀਸਪੇਟ ਕੀਤਾ, ਮੈਂ ਉਹਨਾਂ ਲਈ ਵੀ ਬਹੁਤ ਥੈਂਕਫੁਲ ਹਾਂ, ਕਿਉਂਕਿ ਨਾਲ ਜਿਹੜੀ ਕਲਚਰ ਐਕਟੀਵਿਟੀ ਹੋਣੀ ਜ਼ਰੂਰੀ ਆ, ਸਮਾਜਿਕ ਬੁਰਾਈਆਂ ਦੇ ਉੱਤੇ ਲੜਾਈ ਵੀ ਜ਼ਰੂਰੀ ਆ, ਉਹ ਸਾਡੀ ਕੰਟੀਨਿਊ ਆ ਤੇ ਚੱਲਦੀ ਵੀ ਰਹੂਗੀ।
ਅੱਲਾਹ ਤਾਲਾ ਦੇ ਨਾਂ ਤੋਂ, ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਸਾਡੇ ਪ੍ਰਿੰਸੀਪਲ ਸੇਖੋਂ ਸਾਹਿਬ ਦੀ ਲਗਾਤਾਰ ਜਿਹੜੀਆਂ ਕੋਸ਼ਿਸ਼ਾਂ ਹੈ ਤੇ ਨਵ ਚੇਤਨਾ ਵੱਲੋਂ ਜਿਹੜਾ ਲਗਾਤਾਰ ਡਰੱਗਸ ਤੋਂ ਔਰ ਬਾਕੀ ਜਿਹੜੀ ਸਮਾਜਿਕ ਬੁਰਾਈਆਂ ਸਾਡੇ ਵਿੱਚ ਤੇਜ਼ੀ ਨਾਲ ਵੱਧ ਰਹੀਆਂ, ਉਹਨੂੰ ਰੋਕਣ ਦੇ ਲਈ ਜਿਹੜੀ ਬੱਚਿਆਂ ਤੋਂ ਅਸੀਂ ਪਹਿਲ ਕੀਤੀ ਹੈ, ਮੈਂ ਸਮਝਦਾ ਹਾਂ ਕਿ ਇਹ ਸੇਖੋਂ ਸਾਹਿਬ ਦੀ ਤੇ ਇਹਨਾਂ ਦੀ ਟੀਮ ਦੀ ਸਭ ਤੋਂ ਖੂਬਸੂਰਤ ਪਹਿਲ ਇਹੀ ਹੈ, ਕਿਉਂਕਿ ਜਿਹੜੇ ਬੱਚੇ ਨੇ ਅੱਜ, ਅਗਰ ਅਸੀਂ ਇਹਨਾਂ ਨੂੰ ਸਹੀ ਸਿੱਖਿਆ ਦੇਣ ਦੇ ਵਿੱਚ ਕਾਮਯਾਬ ਹੋ ਗਏ ਤੇ ਸਾਡਾ ਭਵਿੱਖ ਜਿਹੜਾ ਉਹ ਖੂਬਸੂਰਤ ਹੋਏਗਾ। ਇੱਕ ਗੱਲ ਸਾਡੇ ਸਭ ਦੇ ਵਿਚਾਰਨ ਦੀ ਹੈ ਪੂਰੇ ਦੇਸ਼ ਦੇ ਲੋਕਾਂ ਲਈ ਕਿ ਬੀਤੇ ਦਿਨੀਂ ਕਲਕੱਤਾ ਦੇ ਵਿੱਚ ਇੱਕ ਟੀਚਰ ਦੇ ਇੱਕ ਮੈਡੀਕਲ ਦੀ ਸਟੂਡੈਂਟ ਜਿਹੜੀ ਡਾਕਟਰ ਹੈ, ਉਹਦੇ ਨਾਲ ਜੋ ਦਰਿੰਦਗੀ ਹੋਈ ਹੈ, ਇਹ ਜਿਹੜੇ ਦਰਿੰਦੇ ਜਿਨ੍ਹਾਂ ਨੇ ਕੰਮ ਕੀਤਾ ਹੈ, ਇਹ ਕਿਤੇ ਗੁਆਂਢੀ ਦੇਸ਼ਾਂ 'ਚੋਂ ਨਹੀਂ ਇੰਪੋਰਟ ਐਕਸਪੋਰਟ ਹੋਏ। ਇਹ ਸਾਡੇ ਹੀ ਸਮਾਜ ਦੇ ਲੋਕ ਨੇ, ਸਾਡੇ ਹੀ ਵਿੱਚ ਪਲੇ ਬੜੇ ਨੇ, ਲੇਕਿਨ ਕਿਤੇ ਨਾ ਕਿਤੇ ਅਸੀਂ ਇਹਨਾਂ ਨੂੰ ਚੰਗੀ ਤਾਲੀਮ, ਚੰਗੀ ਸੱਭਿਅਤਾ ਦੇਣ ਦੇ ਵਿੱਚ ਨਾਕਾਮ ਰਹੇ। ਇਸ ਲਈ ਮੈਂ ਸਮਝਦਾ ਹਾਂ ਕਿ ਸਭ ਤੋਂ ਪਹਿਲਾਂ ਸਾਨੂੰ ਜ਼ਰੂਰਤ ਹੈ ਉਹਨਾਂ ਜਾਨਵਰਾਂ ਨੂੰ ਸਹੀ ਕਰਨ ਦੀ ਜਿਹੜੇ ਸਾਡੀ ਸਮਾਜਿਕ ਵਿਵਸਥਾ 'ਚ ਹੀ ਪਲ ਰਹੇ ਨੇ ਔਰ ਜਿਨ੍ਹਾਂ ਤੋਂ ਸਾਡੀ ਧੀਆਂ ਭੈਣਾਂ ਨੂੰ ਹੀ ਖਤਰਾ ਹੈ। ਇਸ ਲਈ ਜਦ ਤੱਕ ਅਸੀਂ ਉਹਨਾਂ ਨੂੰ ਸਿੱਧੇ ਰਸਤੇ ਨਹੀਂ ਲੈ ਕੇ ਆਵਾਂਗੇ, ਤਦ ਤੱਕ ਇੱਕ ਖੂਬਸੂਰਤ ਸਮਾਜ ਜਿਹੜਾ ਹੈ ਉਹ ਸਿਰਜਿਆ ਨਹੀਂ ਜਾ ਸਕਦਾ।
ਦੇਖ ਕੇ ਵੀ
ਮੈਂ ਅੱਜ ਇਹਨਾਂ ਦੇ ਕੋਲ ਦੂਸਰੀ ਵਾਰ ਆਇਆ, ਸਕੂਲ ਵੀ ਗਿਆ ਇੱਕ ਵਾਰੀ, ਤੇ ਇਹ ਸਾਰੇ ਪ੍ਰਿੰਸੀਪਲ ਸਾਹਿਬਾਨ ਨੂੰ ਬੇਨਤੀ ਕਰਦਾ ਵੀ ਸਾਡਾ ਜਿਹੜਾ ਪ੍ਰਿੰਸੀਪਲ ਹੈ ਤੁਹਾਡੇ ਕੋਲ ਸੇਖੋਂ, ਇੱਕ ਨਮੂਨੇ ਦੇ ਤੌਰ ਤੇ ਖੁਦਾ ਦੀ ਦੇਣ ਹੈ, ਤੇ ਅਗਰ ਇਹਨਾਂ ਦੇ ਨਕਸ਼ੇ ਕਦਮ ਤੇ ਚੱਲਣ ਦੀ ਕੋਸ਼ਿਸ਼ ਕੀਤੀ ਜਾਵੇ ਤੇ ਮੈਂ ਸਮਝਦਾ ਸਿੱਖਿਅਕ ਇਦਾਰੇ ਜਿਹੜੇ ਆ ਉਹ ਇੱਕ ਅੱਛਾ ਰੋਲ ਅਦਾ ਕਰ ਸਕਦੇ ਨੇ।
ਨਵ ਚੇਤਨਾ ਦਾ ਉਡਾਨ 2024 ਅਸੀਂ 2 ਮਹੀਨੇ ਤੋਂ ਲਗਾਤਾਰ ਚਲਾ ਰਹੇ ਹਾਂ। ਅੱਜ ਇਹਦਾ ਜਿਹੜਾ ਫਾਈਨਲ ਰਿਜ਼ਲਟ ਡੇ ਸੀ, ਉਹਦੇ 'ਚ ਪ੍ਰਾਈਜ਼ ਡਿਸਟ੍ਰੀਬਿਊਸ਼ਨ ਸੀ ਤੇ ਸ਼ਾਹੀ ਇਮਾਮ ਜੀ ਪੰਜਾਬ ਜਿਹੜੇ ਅੱਜ ਚੀਫ ਗੈਸਟ ਤੇ ਜ਼ੋਨਲ ਕਮਿਸ਼ਨਰ ਜਸਦੇਵ ਸਿੰਘ ਜੀ ਸੇਖੋਂ ਆਏ ਨੇ, ਤੇ ਮੈਂ ਸਾਰੇ ਬੱਚਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਤੇ ਲਾਈਵ ਆਰਟਿਸਟ ਜਿਹੜੇ ਆਰਟਿਸਟ ਨੇ ਇਹਨਾਂ ਦੇ ਵਿੱਚ ਅੱਜ ਲਾਈਵ ਆਰਟ ਹੋ ਕੇ ਸਮਾਜ ਨੂੰ ਇੱਕ ਸਮਾਜਿਕ ਬੁਰਾਈਆਂ ਦੇ ਖਿਲਾਫ ਜਾਗਰੂਕ ਕੀਤਾ, ਉਹਨਾਂ ਦਾ ਵੀ ਮੈਂ ਧੰਨਵਾਦ ਕਰਨਾ ਚਾਹੁੰਦਾ। ਤੇ ਅੰਦਰ ਪ੍ਰਾਈਜ਼ ਡਿਸਟ੍ਰੀਬਿਊਸ਼ਨ ਚੱਲ ਰਿਹਾ ਤੇ ਸਾਡੇ ਕੋਲ ਵਰਡ ਨਹੀਂ ਹੈ thanks ਦੇ ਤੇ ਪ੍ਰਾਈਜ਼ ਵੀ ਘੱਟ ਨੇ, ਵੀ ਜਿੰਨਾ ਵਧੀਆ ਬੱਚਿਆਂ ਦਾ ਵਰਕ ਆ ਵੀ ਓਨਾ ਅਸੀਂ ਉਹਨੂੰ ਐਪਰੀਸ਼ੀਏਟ ਕਰ ਸਕਦੇ ਹਾਂ। ਪਰ ਆਉਣ ਵਾਲੇ ਟਾਈਮ 'ਚ ਮੈਂ ਪ੍ਰੋਮਿਸ ਕਰਦਾ ਵੀ ਨੈਕਸਟ ਟਾਈਮ ਅਸੀਂ ਹੋਰ ਵੀ ਪ੍ਰਾਈਜ਼ ਵੱਡੇ ਵਧੀਆ ਕਰਕੇ ਵੱਧ ਤੋਂ ਵੱਧ ਬੱਚਿਆਂ ਨੂੰ ਅਸੀਂ ਇਹਦੇ ਵਿੱਚ ਕਵਰ ਕਰਾਂਗੇ। ਕਲਚਰ ਪ੍ਰੋਗਰਾਮ ਦੇ ਵਿੱਚ ਜੋ ਸਕੂਲਸ ਨੇ, ਤੇਜਵੰਤ ਕਿੱਟੂ ਅਕੈਡਮੀ ਦੇ ਬੱਚਿਆਂ ਨੇ ਪਾਰਟੀਸਪੇਟ ਕੀਤਾ, ਮੈਂ ਉਹਨਾਂ ਲਈ ਵੀ ਬਹੁਤ ਥੈਂਕਫੁਲ ਹਾਂ, ਕਿਉਂਕਿ ਨਾਲ ਜਿਹੜੀ ਕਲਚਰ ਐਕਟੀਵਿਟੀ ਹੋਣੀ ਜ਼ਰੂਰੀ ਆ, ਸਮਾਜਿਕ ਬੁਰਾਈਆਂ ਦੇ ਉੱਤੇ ਲੜਾਈ ਵੀ ਜ਼ਰੂਰੀ ਆ, ਉਹ ਸਾਡੀ ਕੰਟੀਨਿਊ ਆ ਤੇ ਚੱਲਦੀ ਵੀ ਰਹੂਗੀ।